ਨਹੀਂ ਨਹੀਂ, ਕੋਈ ਗੱਲ ਨਹੀਂ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਆਪ
ਮਹਾਰਾਜ ਲਾ ਲਓ, ਪਬਲਿਕ ਇਕੱਠੀ ਹੈ ਦੋ ਮਿੰਟ।
ਆਜੋ ਆਜੋ ਆਜੋ।
ਉਧਰ ਲਾ ਲਾ ਇੱਧਰ। ਆਜੋ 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 ਇੱਧਰ।
ਪਬਲਿਕ ਇਲਾਕਾ ਹੀ ਬਾਦਲ ਸਾਹਿਬ, ਆ ਲਓ ਜੀ, ਲਓ ਜੀ, ਥੋੜਾ ਜਿਹਾ
ਪਾਣੀ ਪਾਣੀ।
ਹਾਂਜੀ, ਠੀਕ ਆ, ਸਾਰਾ ਕੁਝ ਬਹੁਤ ਵਧੀਆ ਚੱਲ ਰਿਹਾ ਜੀ।
ਤੁਹਾਡੇ ਦਰਸ਼ਨ ਹੋ ਗਏ ਜੀ, ਫੁੱਲ ਵਰ ਗਏ ਜੀ।
ਨਹੀਂ, ਜੇ ਕੋਈ ਡੀਜ਼ਲ
ਨਾ, ਵਧੀਆ ਚੱਲਦਾ ਜੀ, ਵਧੀਆ ਚੱਲਦਾ।
ਇਲਾਕੇ ਦਾ ਬਹੁਤ
ਉੱਥੇ ਤਾਂ ਗਏ
ਉੱਥੇ ਉੱਥੇ ਪ੍ਰਧਾਨ ਜੀ ਛੇ ਹਜ਼ਾਰ ਲੀਟਰ ਡੀਜ਼ਲ ਦੇ ਆਏ, ਤਾਰ ਤੂਰ ਵਾਸਤੇ, ਜੰਗਲ ਵਾਸਤੇ ਦੋ ਲੱਖ ਰੁਪਏ ਕੈਸ਼ ਦੇ ਆਏ।
ਠੀਕ ਹੈ ਜੀ, ਬਹੁਤ
ਪ੍ਰਧਾਨ ਜੀ ਨੇ ਅੱਗੇ ਹੋਰ ਕਿਹਾ ਵੀ ਕਿਸੇ ਵੀ ਚੀਜ਼ ਦੀ ਲੋੜ ਪੈਂਦੀ ਹੈ ਉੱਥੇ ਜਦੇ ਪ੍ਰਧਾਨ ਜੀ ਵੱਲੋਂ ਪੁੱਛਦਾ ਕਰਿਆ ਜਾਊਗਾ ਉਸ।
ਠੀਕ ਹੈ ਜੀ, ਠੀਕ ਹੈ।
ਬੋਲੇ ਸੋ ਨਿਹਾਲ।
ਯਾਰ, ਮੈਂ ਤੁਹਾਡਾ ਧੰਨਵਾਦ ਕਰਦਾ ਕਿਉਂਕਿ ਜਿਵੇਂ ਤੁਸੀਂ ਜੂਝੇ ਹੋ, ਮਤਲਬ ਕਿਸੇ ਆਹ ਚੀਜ਼ ਕਿਸੇ ਹੋਰ ਸੂਬੇ 'ਚ ਹੁੰਦੀ ਨਾ, ਉਹਨੇ ਡੁੱਬ ਡੱਬ ਜਾਣਾ ਸੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਆਹ ਤਾਂ ਆਪਣੀ ਜਿਹੜੀ ਖਾਲਸਾ ਕੌਮ ਦੀ ਜਿਹੜੀ ਸਪਿਰਿਟ ਹੈ, ਦੇਖੋ, ਨਾ ਸੈਂਟਰ ਨੇ ਹੈਲਪ ਕੀਤਾ, ਨਾ ਸੂਬੇ ਨੇ ਕੀਤਾ, ਆਹ ਤਾਂ ਲੋਕਾਂ ਨੇ ਆਪਣੇ ਆਪ ਨੂੰ।
ਹਾਂਜੀ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਕਹਿ ਰਹੇ ਹੋ? ਕੀ ਕਹਿ ਰਹੇ ਹੋ?
ਅਸੀਂ ਤਾਂ ਆਪ ਸਭ ਨੂੰ ਰਿਕੁਐਸਟ ਕਰਦੇ ਹਾਂ ਵੀ ਜਿਹੜੀਆਂ ਆਪਣੀਆਂ ਖੇਤਰੀ ਪਾਰਟੀਆਂ ਨਾ, ਉਹਨਾਂ ਬਿਨਾਂ ਆਪਣੀ ਕੋਈ ਨਹੀਂ ਸਾਰ ਲੈ ਸਕਦਾ ਜੀ, ਖਾਸ ਕਰਕੇ ਜੀ ਤੁਹਾਡਾ ਬਹੁਤ ਧੰਨਵਾਦ ਹੈ ਜੀ।
ਨਹੀਂ
ਆਪਣਾ ਇਲਾਕਾ ਠੀਕ ਹੈ ਜੀ ਉੱਧਰ?
ਯਾਰ, ਹੁਣ ਨਾ ਘੱਗਰ ਦਾ ਪਾਣੀ ਹੁਣ ਸਾਡੇ ਉਧਰ ਸੰਗਰੂਰ ਸਾਈਡ ਤੇ ਹੁਣ ਮਾਰ ਕਰ ਰਿਹਾ।
ਹਾਂਜੀ,
ਮੈਂ ਹੁਣ ਚੱਲਿਆ ਉਧਰ।
ਠੀਕ ਹੈ ਜੀ।
ਮੈਂ ਉਧਰ ਸੰਗਰੂਰ ਨੂੰ ਉਧਰ ਚੱਲਿਆ ਉੱਥੇ।
ਚਲੋ ਸਿਆਸਤ ਦੀ ਗੱਲ, ਸਿਆ ਪ੍ਰਧਾਨ ਸੁਣੋ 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 ਸੁਣੋ।
ਠੀਕ ਹੈ ਜੀ। ਬਸ ਝਾੜੂ ਹਟ ਗਿਆ।